ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਤੁਹਾਡੇ ਸਾਹਮਣੇ ਅਸੀਂ ਪੇਚਾਂ ਵਾਲੀ patiala shahi pagg ਦੀ ਵੀਡੀਓ ਲੈ ਕੇ ਆਏ ਹਾਂ, ਜਿਸ ਦੀ ਲੈਂਥ ਸਾਢੇ ਸੱਤ ਮੀਟਰ ਹੈ, ਕੱਪੜਾ ਫੁੱਲ ਵੈਲ। ਪਹਿਲਾਂ ਲੜ ਸਿਰ ਦੇ ਸੈਂਟਰ 'ਚੋਂ ਲਿਆ ਕੇ ਆਪਾਂ ਨੇ ਲੜ ਨੂੰ ਇੱਕ ਵਾਰ ਚੰਗੀ ਤਰ੍ਹਾਂ ਫੋਲਡ ਕਰਕੇ ਉਸਨੂੰ ਸਾਫ਼ ਕਰਕੇ ਪੂਰਾ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਸਾਫ਼ ਕਰਨ ਤੋਂ ਬਾਅਦ ਉਸਨੂੰ ਹੱਥ ਦੀ ਮਦਦ ਨਾਲ, ਉਂਗਲੀ ਦੀ ਮਦਦ ਨਾਲ ਪ੍ਰੈਸ ਕਰਕੇ ਉਸਨੂੰ ਚੰਗੀ ਤਰ੍ਹਾਂ ਪੂਰਾ ਸਾਫ਼ ਕਰ ਲੈਣਾ ਹੈ। ਪਿੱਛੇ ਤੱਕ ਉਹਨੂੰ ਇੱਕ ਮੋੜ ਲੈਣਾ ਹੈ, ਮੋੜ ਕੇ ਸਾਫ਼ ਕਰ ਲੈਣਾ ਹੈ ਅਤੇ ਉਸ ਤੋਂ ਬਾਅਦ ਉਂਗਲੀ ਦੀ ਮਦਦ ਨਾਲ ਪ੍ਰੈਸ ਕਰਕੇ ਆਪਣੇ ਪ੍ਰੈਸ ਕਰਕੇ ਆਪਾਂ ਨੂੰ ਪਿੱਛੇ ਤੱਕ ਪੂਰਾ ਲੜ ਨੂੰ ਪੂਰਾ ਸਾਫ਼ ਕਰਕੇ ਲਗਾਉਣਾ ਹੈ। ਤੁਸੀਂ ਸਾ ਜੇ ਤੁਸੀਂ ਸਾਡੇ YouTube channel ਤੇ Facebook page 'ਤੇ ਨਵੇਂ ਹੋ ਤਾਂ ਸਾਡੇ YouTube channel ਨੂੰ ਫੋਲੋ, YouTube channel ਨੂੰ ਸਬਸਕ੍ਰਾਈਬ ਅਤੇ Facebook page ਨੂੰ ਫੋਲੋ ਜ਼ਰੂਰ ਕਰਨਾ ਅਤੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਨਾ, ਜੋ ਤੁਹਾਡੇ ਤੱਕ ਸਾਡੀਆਂ ਹੋਰ ਨਵੀਆਂ ਵੀਡੀਓ ਪਹੁੰਚ ਸਕਣ। ਅਤੇ ਅਗਲਾ ਲੜ ਆਪਾਂ ਨੇ ਉਸਨੂੰ ਚੰਗੀ ਤਰ੍ਹਾਂ ਲੜ ਨੂੰ ਸੈੱਟ ਕਰਨਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਅਤੇ ਅਗਲਾ ਲੜ ਫੇਰ ਉਸੇ ਤਰ੍ਹਾਂ ਆਪਾਂ ਨੇ ਬੈਕ ਤੋਂ ਪਿੰਚ ਕਰਕੇ ਉੱਤੋਂ ਦੱਬ ਲੈਣਾ ਹੈ। ਚੰਗੀ ਤਰ੍ਹਾਂ ਲੜ ਨੂੰ ਥੋੜ੍ਹਾ ਜਿਹਾ ਖੋਲ੍ਹ ਕੇ ਪਿੱਛ ਉੱਤੋਂ ਚੰਗੀ ਤਰ੍ਹਾਂ ਪਿੱਛੇ ਤੱਕ ਸਾਫ਼ ਕਰ ਲੈਣਾ ਅਤੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਣਾ ਅਤੇ ਬੰਦ ਪਾਸਾ ਉੱਤੇ। ਉਸ ਨੂੰ ਇੱਕ ਵਾਰ ਚੰਗੀ ਤਰ੍ਹਾਂ ਫੋਲਡ ਕਰ ਲੈਣਾ। ਇੱਕ ਵਾਰ ਜੇ ਤੁਹਾਡਾ ਇੱਕ ਵਾਰ ਫੋਲਡ ਕਰੇ ਤਾਂ ਲੜ ਸਾਫ਼ ਨਹੀਂ ਆਉਂਦਾ ਤਾਂ ਦੂਸਰੀ ਵਾਰ ਲੜ ਨੂੰ ਥੋੜ੍ਹਾ ਜਿਹਾ ਖੋਲ੍ਹ ਥੱਲੇ ਨੂੰ ਖੋਲ੍ਹ ਕੇ ਉਸਨੂੰ ਲੜ ਨੂੰ ਸਾਫ਼ ਕਰਕੇ, ਲੜ ਨੂੰ ਪਿੱਛੇ ਤੱਕ ਸਾਫ਼ ਕਰਕੇ ਉਸਦਾ ਫਾਸਲਾ ਸੈੱਟ ਕਰਕੇ ਫਾਸਲਾ ਸੈੱਟ ਕਰਕੇ ਉਂਗਲੀ ਦੀ ਮਦਦ ਨਾਲ ਦੱਬ ਕੇ ਲਗਾ ਦੇਣਾ ਹੈ। ਆਪਾਂ ਲੜਾਂ ਦੀ ਸਫਾਈ ਨਾਲ ਦੀ ਨਾਲ ਕਰਨੀ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਨੋਕ ਤੋਂ ਲੈ ਕੇ ਚੰਗੀ ਤਰ੍ਹਾਂ ਪਿੱਛੇ ਤੱਕ ਪੂਰਾ ਬਾਜ ਫੇਰਨਾ ਹੈ। ਉਸ ਦਾ ਫਿਰ ਚੰਗੀ ਤਰ੍ਹਾਂ ਫਾਸਲਾ ਨਾਲ ਦੀ ਨਾਲ ਸੈੱਟ ਕਰਕੇ ਆਪਣੇ ਲੜ ਨੂੰ ਲਗਾਉਣਾ ਹੈ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਜਿਵੇਂ ਕਿ ਇਹ ਵੀਰ ਨੇ ਕਰਿਆ ਹੈ। ਆਪਣੇ ਲੜਾਂ ਦੀ ਲੜ ਦੀ ਮੋਟਾਈ ਸੈੱਟ ਚੰਗੀ ਤਰ੍ਹਾਂ ਸੈੱਟ ਕਰਕੇ ਲਗਾ ਦੇਣੀ ਹੈ। ਫਿਰ ਅਗਲਾ ਲੜ ਫਿਰ ਉਸੇ ਤਰ੍ਹਾਂ, ਜਿਵੇਂ ਕਿ ਤੁਹਾਨੂੰ ਦੱਸਿਆ ਸੀ, ਬੈਕ ਤੋਂ ਪਿੰਚ ਕਰਕੇ ਉੱਤੋਂ ਦੱਬ ਲੈਣਾ ਹੈ। ਪੂਣੀ ਨੂੰ ਸੈੱਟ ਕਰਕੇ ਪੂਣੀ ਦਾ ਮੋਟਾ ਪਾਸਾ ਉੱਤੇ ਰੱਖ ਲੈਣਾ ਅਤੇ ਖੁੱਲ੍ਹਦਾ ਪਾਸਾ ਥੱਲੇ। ਉਸ ਨੂੰ ਬੈਕ ਤੋਂ ਪਿੰਚ ਕਰਕੇ ਉੱਤੋਂ ਪਿੱਛੇ ਤੱਕ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਲੜ ਨੂੰ ਕੰਨ ਤੋਂ ਥੱਲੇ ਤੱਕ ਥੋੜ੍ਹਾ ਜਿਹਾ ਖੋਲ੍ਹ ਕੇ ਲੜ ਨੂੰ ਪਿੱਛੇ ਤੱਕ ਪੂਰਾ ਸਾਫ਼ ਕਰਕੇ ਉਸ ਨੂੰ ਇੱਕ ਵਾਰ ਇੱਕ ਵਾਰ ਫਰੰਟ ਤੋਂ ਪਿੰਚ ਕਰਨਾ ਹੈ। ਲੜ ਨੂੰ ਜੇ ਤੁਹਾਡਾ ਲੜ ਸੈੱਟ ਨਹੀਂ ਆਉਂਦਾ, ਦੂਸਰੀ ਵਾਰ ਖੋਲ੍ਹ ਕੇ ਲੜ ਨੂੰ ਸੈੱਟ ਕਰ ਲੈਣਾ ਹੈ। ਲੜ ਨੂੰ ਸੈੱਟ ਕਰਨ ਤੋਂ ਬਾਅਦ ਆਪਾਂ ਨੇ ਉੱਤੋਂ ਪੂਰਾ ਸਾਫ਼ ਕਰ ਲੈਣਾ ਹੱਥ ਦੀ ਮਦਦ ਨਾਲ, ਉਸਨੂੰ ਇੱਕ ਵਾਰ ਪਿੰਚ ਕਰ ਲੈਣਾ ਹੈ। ਜੇ ਇੱਕ ਵਾਰ ਪਿੰਚ ਕਰੇ ਤਾਂ ਤੁਹਾਡਾ ਲੜ ਸਾਫ਼ ਨਹੀਂ ਆਉਂਦਾ ਤਾਂ ਤੁਸੀਂ ਉਸਨੂੰ ਦੂਸਰੀ ਵਾਰ ਪਿੰਚ ਕਰਕੇ ਫਰੰਟ ਤੋਂ ਨੋਕ ਕੋਲੋਂ ਸੈੱਟ ਕਰਕੇ, ਉਹਨਾਂ ਦਾ ਫਾਸਲਾ ਨੋਕ ਕੋਲੋਂ ਸੈੱਟ ਕਰਕੇ ਬਰਾਬਰ ਕਰਕੇ ਲੜ ਨੂੰ ਚੰਗੀ ਤਰ੍ਹਾਂ ਪਿੱਛੇ ਤੱਕ ਆਪਾਂ ਨੇ ਪੂਰਾ ਸਾਫ਼ ਕਰਕੇ ਉਂਗਲੀ ਦੀ ਮਦਦ ਨਾਲ ਦੱਬ ਲੈਣਾ ਹੈ ਜਾਂ ਹੱਥ ਦੀ ਮਦਦ ਨਾਲ। ਅਤੇ ਉਸ ਤੋਂ ਬਾਅਦ ਆਪਾਂ ਬਾਜ ਦੀ ਮਦਦ ਨਾਲ ਲੜਾਂ ਦੀ ਲੜ ਦੀ ਸਫਾਈ ਕਰਾਂਗੇ। ਆਪਾਂ ਲੜ ਲੜ ਦੀ ਸਫਾਈ ਨਾਲ ਦੀ ਨਾਲ ਕਰਨੀ ਹੈ, ਜੋ ਕਿ ਆਪਾਂ ਨੂੰ ਬਾਅਦ ਵਿੱਚ ਲੜ ਦੀ ਸਫਾਈ ਨਾ ਕਰਨੀ ਪਵੇ। ਤੁਸੀਂ ਬਾਅਦ ਵਿੱਚ ਵੀ ਸਫਾਈ ਕਰ ਸਕਦੇ ਹੋ, ਜਿਵੇਂ ਕਿ ਤੁਹਾਨੂੰ ਵਧੀਆ ਲੱਗਦਾ ਉੱਕਣ ਤੁਸੀਂ ਕਰ ਸਕਦੇ ਹੋ। ਲੜ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਚੰਗੀ ਤਰ੍ਹਾਂ ਖੋਲ੍ਹ ਕੇ ਚੌੜਾਈ ਸੈੱਟ ਕਰਕੇ ਉਸ ਦੀ ਉਸ ਦਾ ਫਾਸਲਾ ਸੈੱਟ ਕਰਕੇ ਲੜ ਨੂੰ ਪੂਰਾ ਸਫਾਈ ਦੇ ਵਿੱਚ ਲਗਾ ਦੇਣਾ ਹੈ।
ਅਤੇ ਅਗਲਾ ਲੜ ਫਿਰ ਉਸੇ ਤਰ੍ਹਾਂ ਆਪਾਂ ਨੇ ਬੈਕ ਤੋਂ ਪਿੰਚ ਕਰ ਲੈਣਾ, ਉੱਤੋਂ ਚੰਗੀ ਤਰ੍ਹਾਂ ਪਿੱਛੇ ਤੱਕ ਪੂਰਾ ਹੱਥ ਦੀ ਮਦਦ ਨਾਲ ਹੱਥ ਦੀ ਮਦਦ ਨਾਲ ਆਪਣੇ ਲੜ ਨੂੰ ਸਾਫ਼ ਕਰ ਲੈਣਾ, ਪਿੱਛੇ ਤੱਕ ਪੂਰਾ ਦੱਬ ਲੈਣਾ ਹੈ। ਇੱਕ ਵਾਰ ਦੱਬਣ ਤੋਂ ਬਾਅਦ ਉਸਨੂੰ ਆਪਾਂ ਨੇ ਉਸਨੂੰ ਇੱਕ ਵਾਰ ਫੋਲਡ ਕਰ ਲੈਣਾ ਹੈ। ਜੇ ਇੱਕ ਵਾਰ ਫੋਲਡ ਕਰੇ ਤਾਂ ਤੁਹਾਡਾ ਲੜ ਸਾਫ਼ ਨਹੀਂ ਆਉਂਦਾ ਤਾਂ ਤੁਸੀਂ ਉਹਨੂੰ ਥੋੜ੍ਹਾ ਜਿਹਾ ਥੱਲੇ ਤੋਂ ਖੋਲ੍ਹ ਕੇ ਦੂਸਰੀ ਵਾਰ ਫੋਲਡ ਦੂਸਰੀ ਵਾਰ ਮੋੜ ਕੇ ਪਿੰਚ ਫਰੰਟ ਤੋਂ ਪਿੰਚ ਕਰਕੇ ਉਸਨੂੰ ਸਾਫ਼ ਕਰ ਲੈਣਾ ਹੈ ਅਤੇ ਉਸ ਤੋਂ ਬਾਅਦ ਬਾਜ ਦੀ ਮਦਦ ਨਾਲ ਉਸਦੀ ਸਫਾਈ ਕਰਨੀ ਹੈ ਅਤੇ ਫਿਰ ਆਪਾਂ ਲੜਾਂ ਦਾ ਫਾਸਲਾ ਬਰਾਬਰ ਕਰਕੇ ਉਸਨੂੰ ਲਗਾ ਦੇਣਾ ਹੈ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਆਪ ਆਪਾਂ ਪੇਚਾਂ ਦੀ ਸਫਾਈ ਨਾਲ ਦੀ ਨਾਲ ਕੀਤੀ ਹੈ ਅਤੇ ਆਪਾਂ ਲੜਾਂ ਦਾ ਫਾਸਲਾ ਇੱਕੋ ਜਿਹਾ ਰੱਖਿਆ ਹੈ ਅਤੇ ਉੱਤੋਂ ਫਿਰ ਆਪਾਂ ਬੈਕ ਤੋਂ ਪਿੰਚ ਕਰਕੇ ਅਗਲਾ ਲੜ ਉਸੇ ਤਰ੍ਹਾਂ ਆਪਾਂ ਨੇ ਪੂਣੀ ਦਾ ਮੋਟਾ ਪਾਸਾ ਉੱਤੇ ਰੱਖ ਲੈਣਾ ਅਤੇ ਖੁੱਲ੍ਹਦਾ ਪਾਸਾ ਥੱਲੇ, ਉਸਨੂੰ ਚੰਗੀ ਤਰ੍ਹਾਂ ਉੱਤੋਂ ਚੰਗੀ ਤਰ੍ਹਾਂ ਪਿੱਛੇ ਤੱਕ ਸਾਫ਼ ਕਰ ਲੈਣਾ ਅਤੇ ਇੱਕ ਵਾਰ ਪਿੰਚ ਕਰਕੇ ਇੱਕ ਵਾਰ ਪਿੰਚ ਕਰ ਪਿੰਚ ਕਰ ਲੈਣਾ ਫਰੰਟ ਤੋਂ। ਇੱਕ ਵਾਰ ਪਿੰਚ ਕਰਨ ਤੋਂ ਬਾਅਦ ਉਸਨੂੰ ਥੋੜ੍ਹਾ ਜਿਹਾ ਆਪਾਂ ਨੇ ਖੋਲ੍ਹ ਕੇ ਦੂਸਰੀ ਵਾਰ ਪਿੰਚ ਕਰ ਲੈਣਾ ਹੈ, ਜੋ ਕਿ ਅਤੇ ਉੱਤੋਂ ਵੀ ਦੱਬ ਲੈਣਾ ਹੈ ਅਤੇ ਉਸ ਤੋਂ ਬਾਅਦ ਬਾਜ ਦੀ ਮਦਦ ਨਾਲ ਆਪਣੇ ਲੜ ਦੀ ਸਫਾਈ ਕਰਨੀ ਹੈ, ਲੜ ਦੀ ਸਫਾਈ ਕਰ ਲੈਣੀ ਹੈ। ਉਸ ਤੋਂ ਬਾਅਦ ਆਪਾਂ ਆਪਣੀ ਲੜ ਨੂੰ ਸੈੱਟ ਕਰਾਂਗੇ, ਪੇਚਾਂ ਨੂੰ ਪਿੱਛੋਂ ਵਿੱਚ ਪਿੱਛੇ ਪਿੱਛੇ ਤੱਕ ਚੰਗੀ ਤਰ੍ਹਾਂ ਆਪਾਂ ਨੇ ਬਾਜ ਨੂੰ ਫੇਰਨਾ ਹੈ, ਫਰੰਟ ਤੋਂ ਲੈ ਕੇ ਪਿੱਛੇ ਤੱਕ। ਫਿਰ ਆਪਾਂ ਸ਼ੇਪ ਸੈੱਟ ਕਰਾਂਗੇ ਪੱਗ ਦੀ। ਜੇ ਤੁਸੀਂ ਸਾਡੇ YouTube channel ਦੇ Facebook page 'ਤੇ ਨਵੇਂ ਹੋ ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਅਤੇ Facebook page ਨੂੰ ਫੋਲੋ ਜ਼ਰੂਰ ਕਰਨਾ ਅਤੇ ਜਿਨ੍ਹਾਂ ਵੀਰਾਂ ਦੀ ਡਿਮਾਂਡ ਸੀ ਉਹਨਾਂ ਵੀਰਾਂ ਤੱਕ ਇਹ ਵੀਡੀਓ ਜ਼ਰੂਰ ਸ਼ੇਅਰ ਕਰਨਾ ਤਾਂ ਕਿ ਉਹ ਇਹ ਵੀਡੀਓ ਨੂੰ ਦੇਖ ਕੇ ਕੁਛ ਸਿੱਖ ਸਕਣ। ਅਤੇ ਅਗਲਾ ਲੜ ਫਿਰ ਇਸੇ ਤਰ੍ਹਾਂ ਆਪਣੇ ਬੈਕ ਤੋਂ ਪਿੰਚ ਕਰ ਲੈਣਾ, ਉੱਤੋਂ ਦੱਬ ਕੇ ਉੱਥੋਂ ਪਿੱਛੇ ਤੱਕ ਚੰਗੀ ਤਰ੍ਹਾਂ ਦੱਬ ਆਪਾਂ ਨੇ ਉਤਲੇ ਲੜਾਂ ਦਾ ਫਾਸਲਾ ਵੀ ਨਾਲ ਦੀ ਨਾਲ ਸੈੱਟ ਕਰਨਾ ਹੈ। ਉੱਤੋਂ ਚੰਗੀ ਤਰ੍ਹਾਂ ਪਿੱਛੇ ਤੱਕ ਦੱਬ ਕੇ ਲੜ ਨੂੰ ਜਿੰਨੀ ਚੌੜਾਈ ਨਾਲ ਆਪਾਂ ਨੇ ਲੜ ਨੂੰ ਮੂਹਰੋਂ ਰੱਖਿਆ, ਨੋਕ ਦੀ ਚੌੜਾਈ ਪਿੱਛੇ ਤੱਕ ਵੀ ਉਨੀ ਚੌੜਾਈ ਨਾਲ ਖੋਲ੍ਹ ਕੇ ਆਪਣੇ ਲੜ ਨੂੰ ਲਗਾ ਦੇਣਾ ਹੈ। ਫਿਰ ਆਪਾਂ ਆਪਣੇ ਪੱਗ ਦੀ ਸ਼ੇਪ ਸੈੱਟ ਕਰਾਂਗੇ। ਸ਼ੇਪ ਸੈੱਟ ਕਰਕੇ ਆਪਣੇ ਲੜ ਨੂੰ ਪੂਰਾ ਢਾਲ ਕੇ ਲਗਾ ਦੇਣਾ ਹੈ। ਸਾਡੀਆਂ ਇਹੋ ਜਿਹੀਆਂ ਹੋਰ ਵੀਡੀਓ ਲੱਗਣ ਲਈ ਸਾਡੀ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਨਾ। ਕਿਸੇ ਹੋਰ ਸਟਾਈਲ ਦੀ ਪੱਗ ਦੇ ਦੀ ਵੀਡੀਓ ਦੇਖਣ ਲਈ ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਣਾ ਜਿਹੜੀ ਪੱਗ ਦੀ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ, ਜਿਸ ਪੱਗ ਬੰਨ੍ਹਣ 'ਤੇ ਤੁਹਾਨੂੰ ਪ੍ਰੋਬਲਮ ਆਉਂਦੀ ਹੈ। ਉਸ ਤੋਂ ਬਾਅਦ ਫਿਰ ਆਪਾਂ ਬਾਜ ਦੀ ਮਦਦ ਨਾਲ ਸਾਰੇ ਸਾਰੇ ਲੜਾਂ ਦੀ ਸਫਾਈ ਕਰਾਂਗੇ, ਪਿੱਛੇ ਤੱਕ ਬੈ ਫਰੰਟ ਤੋਂ ਲੈ ਕੇ ਬੈਕ ਤੱਕ ਬਾਜ ਨੂੰ ਫੇਰਾਂਗੇ, ਜੋ ਤੁਹਾਡਾ ਬੈਕ ਬੈਕ 'ਤੇ ਵਲ ਨਾ ਰਹਿਣ। ਤੁਸੀਂ ਡਬਲ ਸ਼ੀਸ਼ੇ ਦੀ ਵਰਤੋਂ ਵੀ ਕਰ ਸਕਦੇ ਹੋ ਬੈਕ ਤੋਂ ਇੱਧਰੋਂ ਲੜਾਂ ਵਾਲੇ ਪਾਸੇ ਬੈਕ ਤੋਂ ਸਫਾਈ ਕਰਨ ਲਈ।
ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਜੇ ਤੁਸੀਂ ਇਹ ਵੀਡੀਓ YouTube channel 'ਤੇ ਦੇਖ ਰਹੇ ਹੋ ਤਾਂ ਤੁਹਾਨੂੰ ਸੁਪਰ thank ਜ਼ਰੂਰ ਭੇਜਣਾ ਅਤੇ ਜੇ Facebook page 'ਤੇ ਦੇਖ ਰਹੇ ਹੋ ਤਾਂ ਸਟਾਰ ਜ਼ਰੂਰ ਭੇਜਣਾ। ਅਤੇ ਉਸ ਤੋਂ ਫਿਰ ਉਸ ਤੋਂ ਬਾਅਦ ਆਪਾਂ ਨੇ ਪੱਗ ਪੈਨ ਨੂੰ ਆਪਣੇ ਨੱਕ ਦੀ ਸੇਧ ਵਿੱਚ ਲਗਾ ਲੈਣਾ ਹੈ। ਨੱਕ ਦੀ ਸੇਧ ਵਿੱਚ ਲਗਾਉਣਾ, ਅਗਲਾ ਅਗਲਾ ਆਪਣੇ ਕਲਗੀ ਲੜ ਦੋਨਾਂ ਪਾਸੇ ਤੋਂ ਆਪਣੇ ਲੜ ਨੂੰ ਚੰਗੀ ਤਰ੍ਹਾਂ ਫੋਲਡ ਕਰ ਲੈਣਾ ਹੈ। ਦੋਨਾਂ ਪਾਸੇ ਤੋਂ ਲੜ ਨੂੰ ਚੰਗੀ ਤਰ੍ਹਾਂ ਫੋਲਡ ਕਰਕੇ ਉਸ ਨੂੰ ਪੂਰਾ ਆਪਾਂ ਨੇ ਪੂਰਾ ਲੜ ਨੂੰ ਖੋਲ੍ਹ ਕੇ ਪੂਰਾ ਸਾਫ਼ ਕਰ ਲੈਣਾ ਹੈ। ਪੂਰਾ ਸਾਫ਼ ਕਰਨ ਤੋਂ ਬਾਅਦ ਅੱਖਾਂ ਤੋਂ ਦੋਨਾਂ ਪਾਸੇ ਤੋਂ ਆਪਾਂ ਨੇ ਬਰਾਬਰ ਕਰਕੇ ਲੜ ਨੂੰ ਪੱਗ ਪੈਨ ਦੇ ਥੱਲੇ ਲਿਜਾ ਕੇ ਘੁਮਾ ਦੇਣਾ ਹੈ। ਪੱਗ ਪੈਨ ਦੇ ਥੱਲੇ ਲਿਜਾ ਕੇ ਘੁਮਾਉਣ ਤੋਂ ਬਾਅਦ ਉਸਨੂੰ ਜਿੰਨੀ ਆਪਣੀ ਛੇਵੇਂ ਲੜ ਦੀ ਚੌੜਾਈ ਹੋਏਗੀ, ਛੇਵੇਂ ਲੜ ਦੀ ਚੌੜਾਈ ਦੇ ਹਿਸਾਬ ਨਾਲ ਉਸਨੂੰ ਖੋਲ੍ਹ ਕੇ ਲਗਾ ਦੇਣਾ ਹੈ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਉਸਨੂੰ ਚੰਗੀ ਤਰ੍ਹਾਂ ਆਪਾਂ ਨੇ ਖੋਲ੍ਹ ਕੇ ਲਗਾਉਣਾ ਹੈ। ਚੰਗੀ ਤਰ੍ਹਾਂ ਆਪਾਂ ਛੇਵੇਂ ਲੜ ਦੀ ਚੌੜਾਈ ਦੇ ਹਿਸਾਬ ਨਾਲ ਲੜ ਨੂੰ ਖੋਲ੍ਹ ਕੇ ਲਗਾ ਦੇਣਾ ਹੈ। ਛੇਵੇਂ ਲੜ ਦਾ ਲੜਾ ਲਗਾਉਣ ਤੋਂ ਬਾਅਦ ਉਸ ਦਾ ਜਿਹੜਾ ਬਾਕੀ ਹੋਵੇਗਾ, ਉਸ ਨੂੰ ਆਪਾਂ ਨੇ ਛੇਵੇਂ ਅਤੇ ਪੰਜਵੇਂ ਲੜ ਦੇ ਬੇਸ ਦੇ ਥੱਲੇ ਉਸ ਨੂੰ ਦੱਬ ਦੇਣਾ ਹੈ। ਉਸ ਤੋਂ ਬਾਅਦ ਆਪਾਂ ਸਿਰ ਢੱਕਾਂਗੇ, ਫਿਰ ਆਪਾਂ ਨੇ ਸ਼ੇਪ ਸੈੱਟ ਕਰ ਲੈਣੀ ਹੈ। ਉਸ ਤੋਂ ਬਾਅਦ ਆਪਾਂ ਆਪਣੀ ਪੱਗ ਦੀ ਸੈਟਿੰਗ ਕਰਾਂਗੇ। ਜਿੱਥੇ ਕਿਤੇ ਵਾਲ ਹੋਣਗੇ, ਆਪਾਂ ਉਸ ਨੂੰ ਪੱਗ ਨੂੰ ਪੂਰਾ ਸੈੱਟ ਕਰਾਂਗੇ। ਉਸ ਤੋਂ ਬਾਅਦ ਆਪਾਂ ਸਿਰ ਢੱਕਾਂਗੇ। ਸਿਰ ਢੱਕਣ ਲਈ ਦੋਨਾਂ ਪੱਲਿਆਂ ਨੂੰ ਬਰਾਬਰ ਕਰਕੇ ਦੋਨੇ ਹੱਥਾਂ ਦੀ ਮਦਦ ਨਾਲ ਆਪਾਂ ਨੇ ਉਸ ਨੂੰ ਢੱਕ ਲੈਣਾ ਹੈ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਦੋਨਾਂ ਪੱਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਖੋਲ੍ਹ ਲੈਣਾ ਹੈ। ਖੋਲ੍ਹ ਕੇ ਵਿਛਾ ਕੇ ਉਸ ਨੂੰ ਵਾਰ ਇੱਕ ਵਾਰ ਪਿੱਛੋਂ ਆਪਾਂ ਨੇ ਖਿੱਚ ਕੇ ਟਾਈਟ ਕਰਕੇ ਦੋਨਾਂ ਹੱਥਾਂ ਦੀ ਮਦਦ ਨਾਲ ਸਿਰ ਨੂੰ ਢੱਕ ਲੈਣਾ ਹੈ। ਇੱਧਰੋਂ ਆਪਾਂ ਨੇ ਪਹਿਲੇ ਲੜ ਦੇ ਥੱਲੇ ਪਹਿਲੇ ਲੜ ਦੇ ਥੱਲੇ ਆਪਾਂ ਨੇ ਲੜ ਨੂੰ ਦੱਬ ਦੇਣਾ, ਇੱਧਰੋਂ ਛੇਵੇਂ ਲੜ ਛੇਵੇਂ ਅਤੇ ਪੰਜਵੇਂ ਲੜ ਦੇ ਥੱਲੇ ਦੱਬ ਲੈਣਾ। ਉਸ ਤੋਂ ਬਾਅਦ ਖਿੱਚ ਲੈਣਾ ਹੈ। ਬੈਕ ਵਾਲਾ ਲੜ ਦੋਨਾਂ ਪਾਸੇ ਦੋਨਾਂ ਲੜਾਂ ਨੂੰ ਦੋਨਾਂ ਪਾਸਿਆਂ ਚੰਗੀ ਤਰ੍ਹਾਂ ਫੋਲਡ ਕਰਕੇ ਸਾਫ਼ ਕਰਕੇ ਲਗਾਉਣਾ ਹੈ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਅਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।